ਦਿਲ ਵਿੱਚ ਡਾਲਰ ਕਮਾਉਣ ਦੀ ਚਾਹਤ ਅਤੇ ਲੱਖਾਂ ਸੁਪਨੇ ਲੈ ਕੇ america ਪਹੁੰਚੇ ਪੰਜਾਬੀਆਂ ਦੇ Deport ਹੋ ਜਾਣ, ਘਰ ਪਰਤਣ ਪਿੱਛੋਂ ਘਰਾਂ ਵਿੱਚ ਸੰਨਾਟਾ ਪਸਰਿਆ ਹੈ। ਇਹ ਆਮ ਘਰਾਂ ਦੇ ਬੱਚੇ ਹਨ। ਕੋਈ ਜ਼ਮੀਨ ਵੇਚ ਕਰਜ਼ ਲੈ america ਪਹੁੰਚਿਆ ਸੀ ਤਾਂ ਕਿਸੇ ਨੇ ਪੈਸਿਆਂ ਦਾ ਕੋਈ ਹੋਰ ਜੁਗਾੜ ਕੀਤਾ ਸੀ, ਪਰ ਸਾਰੀਆਂ ਉਮੀਦਾਂ ਅਤੇ ਆਸਾਂ ਇੱਕੋ ਝਟਕੇ 'ਚ ਖਤਮ ਹੋ ਗਈਆਂ ਹਨ। ਪੰਜਾਬ ਦੇ ਇੱਕ ਪਰਿਵਾਰ ਨੇ ਤਾਂ ਆਪਣੇ ਮੈਂਬਰ ਨੂੰ america ਭੇਜਣ ਲਈ ਪੈਸੇ ਦਾ ਇੰਤਜ਼ਾਮ ਕਰਦੇ ਹੋਏ ਮੱਝਾਂ ਤੱਕ ਵੇਚ ਦਿੱਤੀਆਂ। ਡਿਪੋਰਟੀ ਦਿੱਲੀ, Dubai, ਯੂਨਾਈਟਿਡ ਕਿੰਗਡਮ ਵਰਗੀਆਂ ਥਾਵਾਂ ਤੋਂ ਕੰਮ ਕਰ ਰਹੇ ਏਜੰਟਾਂ ਦੇ ਨੈਟਵਰਕ ਦੇ ਜਾਲ ਵਿੱਚ ਫਸ ਗਏ ਅਤੇ Dunki Route ਰਾਹੀਂ america ਪਹੁੰਚੇ, ਜਿੱਥੋਂ ਉਹਨਾਂ ਨੂੰ ਫੜ ਕੇ ਹੁਣ ਵਾਪਸ ਭੇਜ ਦਿੱਤਾ ਗਿਆ ਹੈ। Deport ਕੀਤੇ ਗਏ ਲੋਕਾਂ ਨੇ ਹੋਰ ਚੀਜ਼ਾਂ ਦੇ ਨਾਲ-ਨਾਲ ਉਹਨਾਂ ਏਜੰਟਾਂ ਦੇ ਨਾਵਾਂ ਦਾ ਖੁਲਾਸਾ ਕੀਤਾ ਹੈ, ਜਿਨ੍ਹਾਂ ਨੂੰ ਉਹਨਾਂ ਨੇ ਪੈਸੇ ਦਿੱਤੇ ਅਤੇ ਉਹਨਾਂ ਨੂੰ ਭੁਗਤਾਨ ਕਰਨ ਲਈ ਉਹਨਾਂ ਨੇ ਕਿੰਨੀ ਮੁਸ਼ਕਲ ਨਾਲ ਫੰਡਾਂ ਦਾ ਪ੍ਰਬੰਧ ਕੀਤਾ ਸੀ। Deport ਕੀਤੇ ਗਏ ਵਿਅਕਤੀਆਂ ਦੇ ਇਨਪੁਟਸ ਦੇ ਆਧਾਰ ਤੇ ਪੰਜਾਬ ਸਰਕਾਰ ਦੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ Dubai, ਮੈਕਸੀਕੋ ਰਾਹੀਂ america ਨੂੰ Dunki Route ਚਲਾਉਣ ਵਾਲੇ ਏਜੰਟਾਂ ਦੇ ਮੁੱਖ ਸੈਂਟਰ ਵਜੋਂ ਉੱਭਰਿਆ ਹੈ ਅਤੇ ਹੁਣ Dubai ਤੋਂ ਹੀ ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿੱਥੋਂ ਨੌਜਵਾਨ Dunki Route ਰਾਹੀਂ america ਵੱਲ ਤੋਰੇ ਜਾਂਦੇ ਹਨ। ਅਧਿਕਾਰੀ ਨੇ ਕਿਹਾ ਕਿ Dubai ਦੇ ਏਜੰਟਾਂ ਨਾਲ ਪੰਜਾਬ ਦੇ ਲੋਕ ਜੁੜੇ ਹੋਏ ਹਨ, ਜੋ ਲੋਕਾਂ ਨੂੰ ਇਹਨਾਂ ਏਜੰਟਾਂ ਨਾਲ ਜੋੜਦੇ ਹਨ ਅਤੇ ਇਹਨਾਂ ਸਬੰਧਾਂ ਦੀ ਜਾਂਚ ਕੀਤੀ ਜਾਵੇਗੀ। ਤੇਈ ਸਾਲਾ akashdeepsingh ਨੇ ਅਧਿਕਾਰੀਆਂ ਨੂੰ ਦੱਸਿਆ ਕਿ ਉਸ ਦੇ ਪਰਿਵਾਰ ਨੇ ਉਸ ਨੂੰ america ਭੇਜਣ ਲਈ Dubai ਸਥਿਤ ਅਸ਼ੋਕ ਨਾਂ ਦੇ ਏਜੰਟ ਨੂੰ ਪੰਤਾਲੀ ਲੱਖ ਰੁਪਏ ਦਿੱਤੇ ਸਨ। ਪੰਜਾਬ ਵਿੱਚ ਇੱਕ ਪਰਿਵਾਰਕ ਦੋਸਤ ਰਾਹੀਂ Dubai ਆਧਾਰਿਤ ਏਜੰਟ ਨਾਲ ਸੌਦਾ ਕਰਨ ਤੋਂ ਬਾਅਦ akashdeep america ਦੀ ਇੱਕ ਭਿਆਨਕ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਪਿਛਲੇ ਸਾਲ ਛੇ ਜੁਲਾਈ ਨੂੰ ਟੂਰਿਸਟ ਵੀਜ਼ੇ ਤੇ Dubai ਗਿਆ ਸੀ, ਜਿੱਥੇ ਉਹ ਚੌਵੀ ਜਨਵਰੀ ਨੂੰ america ਦੀ ਸਰਹੱਦ ਪਾਰ ਕਰਦੇ ਹੋਏ ਫੜਿਆ ਗਿਆ ਸੀ। ਉਸ ਦੇ ਪਰਿਵਾਰ ਨੇ ਖੁਲਾਸਾ ਕੀਤਾ ਕਿ ਉਹਨਾਂ ਨੇ ਕਰਜ਼ ਚੁੱਕ ਕੇ ਬਾਹਠ ਲੱਖ ਰੁਪਏ ਇਕੱਠੇ ਕੀਤੇ ਸਨ, ਜੋ ਹੁਣ ਖੇਖੰਜਰ ਹੋ ਚੁੱਕੇ ਹਨ। ਟਾਈਮਜ਼ ਆਫ ਇੰਡੀਆ ਨਾਲ ਗੱਲ ਕਰਦੇ ਹੋਏ akashdeep ਦੀ ਮਾਂ ਦਲਜੀਤ ਕੌਰ ਨੇ ਕਿਹਾ ਕਿ ਅਸੀਂ ਛੇ ਕਨਾਲ ਜ਼ਮੀਨ ਵੇਚ ਦਿੱਤੀ, ਦੋ ਏਕੜ ਗਿਰਵੀ ਰੱਖੀ ਅਤੇ ਪੈਸਿਆਂ ਦਾ ਇੰਤਜ਼ਾਮ ਕਰਨ ਲਈ ਆਪਣਾ ਟਰੈਕਟਰ, ਰੀਪਰ ਅਤੇ ਇੱਥੋਂ ਤੱਕ ਕਿ ਮੱਝਾਂ ਵੇਚ ਦਿੱਤੀਆਂ। ਉਹ ਸਰਹੱਦ ਦੀ ਕੰਧ ਟੱਪਦਿਆਂ ਹੀ ਫੜਿਆ ਗਿਆ। ਅੱਗੇ ਦੱਸਿਆ ਕਿ ਪੰਜਾਬ ਵਿੱਚ ਉਸਦੇ ਪਿਤਾ ਨੂੰ ਹੁਣ ਦਸ ਹਜ਼ਾਰ ਰੁਪਏ ਪ੍ਰਤੀ ਮਹੀਨੇ ਵਿੱਚ ਸੁਰੱਖਿਆ ਗਾਰਡ ਦੀ ਨੌਕਰੀ ਵੀ ਕਰਨੀ ਪਈ ਸੀ। Dubai ਪਹੁੰਚਣ ਤੋਂ ਬਾਅਦ akashdeep ਦੀ ਛੇ ਮਹੀਨਿਆਂ ਦੀ ਭਿਆਨਕ ਯਾਤਰਾ ਉਸ ਨੂੰ Brazil, Bolivia, Peru, Ecuador, Colombia, Panama, Costa Rica, Nicaragua, Honduras, Guatemala ਅਤੇ ਮੈਕਸੀਕੋ ਰਾਹੀਂ ਯੂ ਐਸ ਬਾਰਡਰ ਤੱਕ ਪਹੁੰਚਾਇਆ ਗਿਆ। ਅਧਿਕਾਰੀਆਂ ਦੁਆਰਾ ਫੜੇ ਜਾਣ ਤੋਂ ਪਹਿਲਾਂ Dubai ਤੋਂ ਇੱਕ ਆਮ Dunki ਰਸਤੇ ਰਾਹੀਂ ਉਹ ਇੱਥੇ ਪਹੁੰਚਿਆ ਸੀ। ਅਜੇਦੀਪ ਸਿੰਘ ਇੱਕੀ ਸਾਲਾਂ ਦੇ ਹਨ। ਉਸ ਦੇ ਪਰਿਵਾਰ ਨੇ ਅਧਿਕਾਰੀਆਂ ਨੂੰ ਦੱਸਿਆ ਕਿ ਉਹਨਾਂ ਨੇ ਦਿੱਲੀ ਸਥਿਤ ਮੁਕੁਲ ਨਾਮ ਦੇ ਏਜੰਟ ਨੂੰ ਪੰਤਾਲੀ ਲੱਖ ਰੁਪਏ ਦਿੱਤੇ ਸਨ, ਜਿਸ ਨੇ ਉਸ ਨੂੰ ਪਿਛਲੇ ਸਾਲ ਸਤਾਈ ਜੁਲਾਈ ਨੂੰ ਟੂਰਿਸਟ ਵੀਜ਼ੇ ਤੇ ਗੁਆਨਾ ਭੇਜਿਆ ਸੀ। ਫਿਲਹਾਲ america ਤੋਂ Deport ਕਰਕੇ ਮੋੜੇ ਗਏ ਇੱਕ ਸੌ ਚਾਰ ਭਾਰਤੀਆਂ ਦੇ ਵਿੱਚੋਂ ਤੀਹ ਪੰਜਾਬ ਨਾਲ ਸੰਬੰਧਿਤ ਹਨ ਅਤੇ ਹਰ ਘਰ ਦੀ ਇਹੋ ਕਹਾਣੀ ਹੈ। ਇਹ ਨੌਜਵਾਨ ਆਮ ਘਰਾਂ ਨਾਲ ਸੰਬੰਧਿਤ ਹਨ ਅਤੇ ਇੱਥੋਂ ਕਰਜ਼ੇ ਚੁੱਕ ਕੇ america ਲਈ ਰਵਾਨਾ ਹੋਏ ਸਨ, ਪਰ ਉੱਥੋਂ ਜਿਸ ਤਰੀਕੇ ਦੇ ਨਾਲ ਵਾਪਸ ਪਰਤੇ ਹਨ, ਉਸ ਤੋਂ ਬਾਅਦ ਘਰਾਂ ਵਿੱਚ ਸਨਾਟਾ ਪਸਰਿਆ ਹੈ, ਮਾਤਮ ਦਾ ਮਾਹੌਲ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।